ਆ ਸੈਂਟਰ ਸਰਕਾਰ ਨੇ ਜਿਹੜਾ ਪਹਿਲਾਂ ਕਾਨੂੰਨ ਹੁੰਦਾ ਸੀ ਪਾਣੀ ਦਾ ਇੱਕ ਸੀਗਾ ਵੀ ਜਿਹੜਾ ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ ਕੋਈ ਜ਼ਹਿਰ ਪਾਉਂਦਾ ਉਹਨੂੰ 1 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਸੀ ਜੇ ਜਣਾ ਪੈਂਦਾ ਸੀ ਸੋਚ ਕਰਤੀ ਤੇ ਆ ਜਿਹੜਾ ਤੁਸੀਂ ਬੜੇ ਚਾਵਾ ਰਹੇ ਤੁਸੀਂ ਅਸੀਂ ਪੰਜਾਬ ਦਾ ਮੁੱਖ ਮੰਤਰੀ ਭਾਨਸੋ ਆ ਪ੍ਰਧਾਨ ਸਭਾ ਸੈਸ਼ਨ ਹੋਇਆ ਹੁਣ ਧਿਆਨ ਨਾਲ ਸੁਣ ਲਿਓ ਕੋਈ ਬਹਿਸ ਨਹੀਂ ਕਰਾਈਓ ਬਿੱਲ ਤੇ ਕਾਨੂੰਨ ਤੇ ਚੋਕਟ ਪੀਟੇ ਹਵਧਾਨ ਸਵਾਰੇ ਵਿੱਚ ਉਹ ਬਿੱਲ ਪਾਸ ਕਰਤਾ ਸੋਧ ਵਾਲਾ ਬਿੱਲ ਵੀ ਹੁਣ ਕਿਸੇ ਵੀ ਬੰਦੇ ਨੂੰ ਜਿਹੜਾ ਬੰਦਾ ਪਾਣੀ ਵਿੱਚ ਕੋਈ ਕੈਮੀਕਲ ਪਾਉਂਦਾ ਕੋਈ ਜ਼ਹਿਰ ਪਾਉਂਦਾ ਨੂੰ ਕੋਈ ਸਜ਼ਾ ਨਹੀਂ ਕੋਈ ਜੇਲ ਨਹੀਂ ਕੋਈ ਮੁਕੱਦਮਾ ਨਹੀਂ ਸਿਰਫ 12 ਤੋਂ 15 ਲੱਖ ਰੁਪਏ ਜੁਰਮਾਨਾ ਹੋਇਆ ਕਰੂਗਾ ਜਿਹੜੇ ਇਹ ਕਰ ਰਹੇ ਆਏ ਨੇ ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ ਹ ਜਿਹੜੇ ਡਾਇਗਾ ਇੰਡਸਟਰੀ ਦੇ ਮਾਲਕ ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲਗੀਆਂ ਹੋਈਆਂ ਨੇ ਕੱਲੇ ਲੁਧਿਆਣੇ ਚ ਉਹ ਸਾਰਾ ਚਾਰ ਵੱਡੇ ਦਰਿਆ ਨਾਲੇ ਸਭ ਲੋਚ ਪਾਰ ਰਿਹਾ ਤੇ ਲੋਕਾਂ ਨੂੰ ਮੌਤ ਬਣ ਰਹੀ ਆ ਕੋਈ ਆਪਾਂ ਚੋਪਾਂ ਵੀ ਆਪਾਂ ਕੀ ਲੈਣਾ ਦਾ ਸੋਹ ਜਾਰ ਪਿੰਡ ਆਇਓ ਪਾਣੀ ਵਾਕਿਆ ਹੀ ਮਾੜਾ ਹੈ ਕਿ ਕੋਈ ਗਲਤ ਗੱਲ ਆ ਛੋਟੇ ਪਿੰਡ ਦਾ ਪਾਣੀ ਚੰਗਾ ਹੈ ਹੈ ਮਾੜਾ ਵੀ ਮਾੜਾ ਬਾਕੀ ਪਿੰਡ ਵਾਲੇ ਕਹਿੰਦੇ ਆਏ ਉਹ ਪਾਣੀ ਕਿੱਥੋਂ ਪੀਂਦੇ ਬਾਈ ਹੈ ਵੇ ਵੀ ਬਾਕੀ ਪਾਣੀ ਆ ਪੀਦੇ ਹੁਣ ਗਿਆ ਹਾ ਹਰੋ ਵਾਲਾ ਇੱਥੇ ਹੁੰਦੇ ਹੀ ਨਹੀਂ ਕੁਛ ਇਹ ਜਿੰਨੇ ਮਦਰ ਜਿੰਨੇ ਤੱਪ ਚਾਹੀਦੇ ਵਾਰੋਂ ਕੱਢ ਲੈਂਦਾ ਕਦੇ ਤਾਂ ਪੀ ਲੋਗੇ ਫਸਲਾਂ ਨੂੰ ਵੀ ਹੈ ਕੇ ਲੋਗੇ ਫਸਲਾਂ ਨੂੰ ਵੀ ਹੈ ਲਾ ਲੋਗੇ ਧਾਪੀ ਨੂੰ ਕੈਂਸਰ ਹੋ ਗਿਆ ਹੱਥ ਰੜੇ ਕਰਕੇ ਲਾ ਦੋ ਪਾਣੀ ਵਾਕਈ ਮਾਲ ਹੈ ਪਰ ਅੱਜ ਲਿਦਾਨ ਕਿੰਨੇ ਗਏ ਸੀਗੇ ਨੰਦਰੀ ਨੂੰ ਹੁਣ ਅ ਵੀ ਦੱਸੋ 4 5 ਤਿੰਨ ਜਦ ਤੱਕ ਨਹੀਂ ਆਈ ਸੀ ਆਹੀ ਤਾਂ ਬਿਮਾਰੀ ਐ ਜਿੱਦੇ ਆਪਦੇ ਘਰੇ ਅੱਖ ਲੱਗਦੀ ਐ ਉਦੋਂ ਹੀ ਉੱਠਦੇ ਆਂ ਸੇਕ ਲੱਗਿਆ ਪੁਰਾਣ ਨੂੰ ਹੁਣ ਉੱਠਦੇ ਅਸੀਂ ਅਸੀਂ ਜਾ ਕੇ ਪਿੰਡ ਕੀ ਜਣਾ ਸਰਪੰਚ ਬੰਦੇ ਆ ਕੇ ਆਹ ਵੇਖਾਂ ਮਤੋਜ ਮਸ਼ਹੂਰ ਫਿਲਮਾਂ ਦਾ ਡਾਇਰੈਕਟਰ ਆ ਸੁੱਚਾ ਸੂਰਮਾ ਫਿਲਮ ਬਣਾ ਕੇ ਇਹਦਾ ਹਵਾਏ ਫਿਲਮ ਤੋਂ ਬਣਾਈ ਇਸਤਾਨ ਦੇ ਵਿੱਚ 99 ਚੰਡੀਗੜ੍ਹ ਤੋਂ ਆਇਆ ਚੱਲ ਗਿਆ ਥੋੜੇ ਪਿੰਡ ਮੈਂਬਰੀ ਸਰਪੰਚਾਂ ਨਾਲ ਲੜਦੇ ਗਏ ਸੀ ਮਾਰ-ਮਾਰ ਕਰਦੇ ਆ ਬੰਦੇ ਫਿਲਮਾਂ ਵਾਲੇ ਵੀ ਅਸੀਂ ਕਿਹਾ ਜਸਰ ਮੇਲ ਗਏ ਕਿਉਂ ਵੀ ਕਹਿੰਦੇ ਕਿਉਂ ਕਰ ਅਗਲ ਗਏ ਸੀ ਅਜਿਹੇ ਰਾਜਸਥਾਨ ਤੋਂ ਲੜਦਿਆਂ ਨੇ ਜਾ ਕੇ ਉਹਨਾਂ ਦੇ ਕੋਲ ਦਰਦਾਂ ਵੀ ਨਹੀਂ ਹੈ ਮਨੁੱਖ ਤਾਂ ਮਰ ਰਹੀ ਆ ਅਸੀਂ ਲੋਕਾਂ ਦੇ ਜਵਾਬ ਬਿਲਕੁਲ ਦੇ ਮਰਦੇ ਦੇ ਹੱਥਾਂ ਦੇ ਵਿੱਚ ਜਦ ਲਿਆ ਨਿਕਾ ਮਤਲਬ ਤੇ ਜਵਾਕ ਦੇ ਤੇ 6 ਸਾਲ ਦਾ ਬੱਚਾ ਉਹ ਪਰਿਵਾਰ ਮਾਂ ਦੀ ਗੋਦੀ ਤੇ ਮੇਰੇ ਪਿਓ ਪੈਰੀ ਦੇਖ ਕੇ ਰੋਂਦਾ ਸੀ ਕਹਿੰਦਾ ਭਾਈ ਮੇਰਾ ਜਵਾਕ ਬਚਾ ਲਓ ਉਹ ਦੱਸ ਲਈ ਦੱਸਦੇ ਵੀ ਨਹੀਂ ਯਾਰਾ ਸਾਡੇ ਜਵਾਕਾਂ ਦੇ ਹਾਲ ਵੀ ਹੋਣੇ ਆ ਜਰਾ ਪੀਪੀ ਤੇ ਆਪਾਂ ਸੁੱਤੇ ਪਿਆ ਆ ਵਿਆਹ ਪਾ ਲੈਣਾ ਕੱਟੇ ਹੋ ਜੋਏ ਕੋਹੋ ਜੋਏ ਬਕਣਾ ਕੁਲੀ ਰੱਖਿਆ ਪਾਰਟੀਾਂ ਚ ਇਸ ਸਾਰੇ ਕੋਲ ਅਸੀਂ ਚੇ ਆਲਾ ਉਹ 15 ਕਿਲੋਮੀਟਰ ਦੂਰ ਗਏਗਾ ਜਾ ਕੇ ਭੋਖੜੀ ਪਿੰਡਾ ਲੁਧਿਆਣਾ ਦੇ ਪਿੱਛੇ ਬੈਠਾ ਜਿੱਥੋਂ ਘੋਟਾ ਦੇ ਰਾਹ ਪਿੱਛੇ ਲੁਧਿਆਣਾ ਆ ਜਿੱਥੋਂ ਰਹਾ ਭਾਪੜੀ ਭਾਪੜੇ ਨੂੰ ਪਿੱਛੇ ਤੋਂ ਆ ਜਿੱਥੋਂ ਰਾਸ਼ਟਰੀ ਦਾ ਪਾਣੀ ਬਾਅਦ ਚ ਪੈਂਦਾ ਸਾਲ ਦਾ ਪਾਣੀ ਬਾਅਦ ਚ ਪੈਂਦਾ ਪਿੱਛੇ ਜਾ ਕੇ ਕੁਰਸੀ ਲਾ ਕੇ ਬਹਿ ਗਿਆ ਸਾਹ ਕੰਮ ਲਈ ਕਹਿੰਦਾ ਬੁੱਢਾ ਦਰਿਆ ਖੂਲੇ ਪਾਟ ਦੇ ਚਾਰਕ ਕਾਰ ਉਸਦੀ ਡਰਾਮਾ ਲੋਕਾਂ ਦੇ ਅੱਖਾਂ ਦੇ ਘਟਾ ਪਾਇਆ ਜਾ ਰਿਹਾ ਅਸੀਂ ਪਰਸੋਂ ਚ ਉੱਥੇ ਗਏ ਸੀ ਬੁੱਢੇ ਦਰਿਆ ਦੇ ਖੜ ਕੇ ਦਿਖਾਈ ਤਸਵੀਰ ਉਹ ਸਾਰਾ ਕੈਮੀਕਲ ਖੜਿਆ ਨਹੀਂ ਜਾਂਦਾ ਭਾਈ ਵਸਤੂ ਮਾਰਦਾ ਰੱਦਿਆ ਨਹੀਂ ਦਿੱਚੋਂ ਜਿੱਤਰਾ ਖਾਤਰ ਆ ਸਾਰਾ ਡਰਾਮਾ ਕਰ ਰਹੀ ਹੈ ਸਰਕਾਰ ਇਹ ਜਿੰਦਗੀਆਂ ਨਾਲ ਖੇਡ ਰਹੇ ਨੇ ਇਹ ਲੋਕ ਪਰ ਆਪਾਂ ਨੂੰ ਪ੍ਰਭਾਉ ਹੋਈ ਜੁ ਹੋਏ ਰਹਨੇ ਆ ਆਪਾਂ ਵੀ ਚੁੱਪਾਂ ਆਪਾਂ ਅਗਲੀ ਸੋਚੀ ਬਣੂਗੀ ਛੱਡ ਪਰੇ ਵੈਕੀ ਦੇਣਾ ਆਪਾਂ ਨੂੰ ਕੀ ਐ ਕੋ ਬੋਲੀ ਦੀ ਗੱਲ ਐ ਪਾਣੀ ਦੀ ਗੱਲ ਐ ਧਰਤੀ ਦੀ ਗੱਲ ਐ ਆ ਦਲਿਆਲ ਨੂੰ ਕੈਦ ਹੋ ਗਿਆ ਭਾਈ 100 ਤੋਂ 150 ਦਿਨ ਹੋ ਗਿਆ ਬੈਠੇ ਨੂੰ ਕਿੰਨੇ ਕ ਬੰਦੇ ਉੱਠੇ ਜਿੱਤੇ ਦਲਿਆਲ ਨੂੰ ਚੱਕਿਆ ਮੋਰਚਾ ਖੰਡਾਇਆ ਸਰਕਾਰ ਨੇ ਕਿੰਨੇ ਕ ਬੰਦਾ ਪੰਜਾਬ ਉੱਠਿਆ ਸਭ ਧਰਾਂਜੀ ਬਣ ਕੇ ਇਹਦੀ ਗੱਲ ਤਾਂ ਕੋਈ ਲੜ ਰਿਹਾ ਜੇ ਲੜਨ ਵਾਲਾ ਬੰਦਾ ਮਰ ਜਾਂਦਾ ਕਹ ਲੜਦਾ ਵਾਲਾ ਬੰਦਾ ਜੇ ਲੜ ਦਿੰਦਾ ਜਾਂਦਾ ਕੋਈ ਲੋਕਾਂ ਦਾ ਬੰਦਾ ਬਹੁਤ ਚੰਗਾ ਸੀ ਮਤਲਬ ਸੱਤਾਂ ਕਰੀ ਜਾਂਦੇ ਸੋ ਸਮਝੋ ਭਾਈ ਹਾਲਾਤ ਬਹੁਤ ਚੰਗਾ ਜਾਂ ਬਹੁਤ ਖਰਾਬ ਹਾਲਾਤ ਨੇ ਜਾਂ ਮੈਨੂੰ ਜਾਂ ਅਮਤੋਜ ਨੂੰ ਸਾਨੂੰ ਸਾਰਿਆਂ ਨੂੰ ਰਾਹ ਦੱਸ ਦਿਓ ਕੋਈ ਵੀ ਭਾਈ ਤੁਸੀਂ ਕਿਉਂ ਭੌਂਗ ਦੇ ਫਿਰਦੇ ਹੋ ਜਾਂ ਕਿਰਵਾਟੀਆਂ ਗੱਡੀਆਂ ਘਸਾਉਂਦੇ ਫਿਰਦੇ ਹੋ ਤੁਸੀਂ ਆਪਣੇ ਘਰੇ ਫੇਰਦੇ ਜਾਂ ਘਰੇ ਵੱਟੇ ਬਾਜ ਜਾਂਦੇ ਕੁੰਡਾ ਲਾ ਕੇ ਬਚਿਆ ਨਹੀਂ ਜਾਣਾ ਦਰਵਾਜ਼ੇ ਪੇੜ ਕੇ ਬਚਿਆ ਨਹੀਂ ਜਾਣਾ ਇਹ ਮੌਤ ਹੱਥ ਦੇ ਘਰੇ ਆਊਗੀ ਤਾਂ ਕਹਿੰਦੇ ਆ ਉੱਠ ਕੇ ਲੜ ਲਓ ਇਹ ਬਹੁਤ ਡੂੰਗੀਆਂ ਦੇ ਗੈਰੀਆਂ ਸ਼ਾਸਨ ਨੇ ਭਰਾਵੋ ਜਿੰਨੇ ਆ ਸੈਂਟਰ ਦੇ ਨਾਲ ਨੀਤੀਆਂ ਨੇ ਜੋ ਪੰਜਾਬ ਵਾਲੂ ਨੀਤੀਆਂ ਨੇ ਲੋਕ ਵਾਲੂ ਨੀਤੀਆਂ ਨੇ ਸਾਰੀਆਂ ਸਰਕਾਰ ਲਾਗੂ ਕਰ ਰਹੀ ਹੈ ਚਾਹੇ ਸਿੱਖਿਆ ਨੀਤੀ ਹੋਵੇ ਸਭ ਤੋਂ ਪਹਿਲਾਂ ਇਸ ਕੰਦਰ ਲਾਗੂ ਕੀਤੀ ਪੰਜਾਬ ਚ ਸਾਡੇ ਯੂਨੀਵਰਸਿਟੀ ਸਾਡੇ ਕਾਲਜਾਂ ਦੇ ਵਿੱਚ ਆ ਪਾਣੀ ਆ ਕਰੂਨ ਆ ਇਹਦੇ ਬਣਾ ਦਾ ਅਸੀਂ ਪਾਸ ਕਰਤਾ ਜਿੰਨੀਆਂ ਗੇਤੀ ਵੜੀਆਂ ਨੀਤੀਆਂ ਨੇ ਜਿੰਨੀਆਂ ਨੀਤੀਆਂ ਨੇ ਸਭੇ ਲਾਗੂ ਕਰ ਰਿਆ ਬੰਦਾ ਹੱਥ ਝੋਕਾ ਮਾਰ ਕੇ ਸੈਂਟਰ ਦਾ ਆਪਣੇ ਲੋਕ ਹਲੇ ਵੀ ਇਹ ਔਰਡਨਾਂ ਰਾਜ ਨਹੀਂ ਕਾਣੀ ਰਹੇ ਮੈਂ ਲੋਕ ਸਭਾ ਦੀ ਚੋਣ ਲੜੀ ਬਿਠਿਆ ਹਾਂ ਮਾਨਸਾ ਜਿਹੜਾ ਬਿੱਜੀ ਪੈਂਦਾ ਤੇ ਮੈਂ ਚਪੰਡ ਵਿੱਚ ਬੋਲਾਂ ਬਹੁਤ ਵੱਡਾ ਕੱਟ ਸਾ ਸੁਣੀ ਕੇ ਲੋਕ 2 ਘੰਟੇ ਬਿਨੀਆਂ ਗੱਲਾਂ ਨੂੰ ਅੱਤ ਦਾ ਮਸਲਕ ਮੈਨੂੰ ਲੱਗਿਆ ਇੱਕ ਬਾਪੂ ਮੈਨੂੰ ਕਹਿੰਦਾ ਸ਼ੇਰਾ ਤੈਨੂੰ ਗੋਟਾ-ਬੂਟਾ ਨਹੀਂ ਪੈਂਦੀ ਨਾ ਮੈਂ ਜੀ ਕਾਮ ਕੀ ਹੈ ਕੰਦੂ ਦਾ ਮੁੱਤ ਖੋਰੀ ਦੇ ਖਿਲਾਫ ਬੋਲੀ ਜਾਂਦਾ ਸਾਡੀ ਤਾਂ ਬਿਜਲੀ ਮਾਫ ਹੋ ਗਈ ਬੈਨਣੀ ਆਉਂਦਾ ਮੋਜਾਂ ਲੱਗੀਆਂ ਮਾਂ ਬਾਪੂ ਪਾਣੀ ਮੁੱਕ ਜੂਗਾ ਸੁਰਨਾ ਰਸਲਾ ਮਰ ਜਾਣਗੀਆਂ ਇਹ ਸੱਭਿਆ ਦਾ ਖਤਮ ਹੋ ਜੂ ਧਰਤੀ ਉੱਡ ਜੂਗੀ ਕਹਿੰਦਾ ਭੈਣ ਮਰਾਗਾ ਉਹ ਦੇਖਾਂਗੇ ਅੱਜ ਨਹੀਂ ਲੱਗੇ ਅਕ ਤੇ ਮੋਕਾ ਦੰਨਾ ਜਰ ਦੇ ਪਿੰਡ ਚ ਹੁਣ ਵੀ ਆ ਗਿਆ ਮੁਫਤ ਵੰਡਣ ਆਇਆ ਸਾਰਾ ਪਿੰਡ ਤੋਂ ਹੀ ਹੋ ਡਿੱਗੂਗਾ ਕਾ ਮੈਂ ਕੱਢ ਕੇ ਚਾਹੇ ਛੋਲੇ ਜੋ ਧਿਆਰ ਫੜਾ ਦਿਆਂ ਈ ਲੈ ਲੈ ਜਾ ਉਹ ਆਹ ਕਹਿੰਦੇ ਕੋਈ ਗੱਲ ਮੁਫਤਰੀਅਤ ਦੇ ਦੇ ਇਹ ਵੀ ਲੈ ਜਾ ਜਿੰਨੇ ਉੱਤੇ ਦੇ ਸੁੱੱਚੇ ਕਰਤਾਰ ਸੀ ਸਾਡੇ ਅੱਜ ਸਭ ਤੋਂ ਥੱਲੇ ਆ ਚੁੱਕੇ ਐਨਾ ਨਿਰਾਹ ਆ ਚੁੱਕਿਆ ਹਰ ਪੱਖ ਤੋਂ ਅੱਜ ਜਮੀਨਾਂ ਦੀ ਗੱਲ ਮੈਂ ਕਰਦਾ ਉਹਨਾਂ ਵੀ ਨਾ ਵੇਚ ਕੇ ਭਜੋ ਨਾ ਵੇਚ ਕੇ ਭਜੋ ਸੋਡੇ ਪਿੰਡਾਂ ਵਿੱਚ ਬਹੁਤ ਘਰੇ ਹੋਣਿਆ ਵੇਚ ਕੇ ਕਿਹਨੇ ਆ ਕੇ ਲਈਏ ਜ਼ਮੀਨ ਬਾਹਰਲੇ ਕਿਹਨੇ ਆ ਕੇ ਲਈ ਹੈ ਆਉਂਦਾ ਹੀ ਨਹੀਂ ਆਉਣ ਦਾ ਥੋੜੇ ਜੇ ਹੋ ਗਏ ਕੁੜੀ ਕਿਤੇ ਕਾਲੇਨਾ ਤੁਰ ਗਈ ਮੁੰਡਾ ਕੋਰੀਨਾ ਬਹਿ ਕੇ ਰਾ ਕੇ ਤੁਰ ਗਿਆ ਉਦੋਂ ਆਉਂਦੇ ਆ ਉਦੋਂ ਪਹਿਲਾਂ ਨਹੀਂ ਆਉਂਦੇ ਇਹ ਉਦੋਂ ਪੰਜਾਬ ਜਿੱਤਰੇ ਆਉਂਦਾ ਬਹੁਤ ਆਉਂਦੇ ਆ ਤੇ ਮੇਰੇ ਕੋਲ ਆ ਕੇ ਪਿੰਡਾ ਕੀ ਕਰ ਗਏ ਸੇਰਾ ਬਹੁਤ ਦੁਖੀ ਆ ਬਹੁਤ ਪ੍ਰੈਸਾ ਦੁਆਰ ਕਹਿ ਨਹੀਂ ਘਰੇ ਮਕਸੂਰ ਕੀ ਦਾ ਜੋਂ ਲੱਗੇ ਕਮਲੇ ਦੇ ਚਾਲਣਾ ਪੌਂਦਾ ਮੈਂ ਜਾ ਕੇ ਕਮਾਈਆਂ ਕਰ ਪੰਜਾਬ ਦੇਖੇ ਨਹੀਂ ਮੁੜ ਕੇ ਕਦੇ ਯਾਰ ਜੇਨੀ ਦਾਤੀ ਖਾਤਰ ਸਾਡੇ ਗੁਰੂਆਂ ਨੇ ਪਰਵਾਤ ਨਿਵਾਜ਼ ਕਰਤੇ ਜੰਗਾ ਹੋਈਆਂ ਜੁੱਧ ਲੜੇ ਗਏ ਕੱਢੂ ਕਾ ਵੇਧਲੇ ਸਿਰਾਂ ਦੇ ਮੋਢੇ ਕਮਾਏ ਖੋਪੜੀਆਂ ਲਹਾੜੀਆਂ ਆ ਰਿਆ ਤੇ ਜੀਨੇ ਦੇ ਬੰਦ-ਬੰਦ ਘਟਵਾ ਦੇ ਜੋ ਆਕਰ ਟੋਟੇ ਕਰਕੇ ਸਾਡੀਆਂ ਮਾਵਾਂ ਨੇ ਝੋਲਿਆਂ ਵਿੱਚ ਪਾ ਦੇ ਉਹ ਧਰਤੀ ਖਾਤਰ ਆਈ ਛੱਡਦੀ ਬੱਚ ਗਈ ਆ ਘੜ ਦੋ 70 ਰੌੜੇ ਪੈਣ ਲੱਗ ਗਏ ਆਪਣਾ ਸੀ ਉਹਦੇ ਚ ਹਾਲਾਤ ਕਰਦੇ ਆ ਗਿਣਤੀ ਨਹੀਂ ਵਧਣੀ ਆਪਣੀ ਘਟਣੀ ਆ ਕਿ ਜਿਹਦੀ ਗਿਣਤੀ ਹੈ ਜਿਹਦੀ ਵੋਟ ਜ਼ਿਆਦਾ ਰਾਜ ਵਿੱਚ ਉਹਦੀ ਹੋਊਗਾ ਤੁਹਾਡੇ ਐਮਐਲਏ ਮੰਤਰੀ ਮੁੱਖ ਮੰਤਰੀ ਸਾਹਿਬ ਇਹੀ ਬਣਨੇ ਆ ਸਰਪੰਚਾਂ ਦੀ ਕਿੰਨੇ ਪੰਡਾ ਦੇ ਬਣ ਗਏ ਅਸੀਂ ਕਿਸੇ ਦੇ ਕੋਈ ਨਫਰਤ ਨਹੀਂ ਕਰਦੇ ਕੋਈ ਫਰਕਾ ਪ੍ਰਸਤੀ ਨਹੀਂ ਕੋਈ ਵਿਰੋਧ ਨਹੀਂ ਕੋਈ ਮਰਜ਼ੀ ਆਵੇ ਜੀ ਸਤਕੇ ਆ ਕੰਮ ਕਰੇ ਪੰਜਾਬ ਦਾ ਸਾਨੂੰ ਕੋਈ ਰਕਤ ਗਰੀਵ ਨਹੀਂ ਸਾਡੇ ਬੰਦੇ ਜਵਾਬੇ ਸੁਪਰੇ ਦੇ ਬਾਅਦ ਦੇ ਸ਼ਾਮ ਕੰਮ ਕਰਨ ਜਾਂਦੇ ਆ ਪਰ ਇੱਥੇ ਜੋ ਉਤਰਾਖੰਡ ਦੇ ਕਾਨੂੰਨ ਬਣੇ ਹੋਏ ਆ ਹਿਮਾਚਲ ਦੇ ਕਾਨੂੰਨ ਬਣੇ ਹੋਏ ਆ ਰਾਜਸਤਾ ਦਾ ਕਾਨੂੰਨ ਬਣਿਆ ਹੋਇਆ ਵੀ ਭਾਈ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ ਰਫਰੀ ਨਹੀਂ ਲੈ ਸਕਦਾ ਪੰਜਾਬ ਕੋਲ ਸ਼ਾਂਤ ਰਣ ਬਣਾਇਆ ਹੋਇਆ ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਾਈਕਲ ਐਨ ਮੈਨ ਰੱਖਿਆ ਧਿਆਨ ਨਾਲ ਸੁਣ ਲਿਓ ਖਬਰ 230 ਬੰਦੇ ਸਾਈਕਲ ਲੈਣ ਨਾਲ ਜੰਧਰ ਡਿਵੀਜ਼ਨ ਚ ਕੱਲੀ ਚ 180 ਬੰਦੇ ਕੱਲੇ ਹਰਿਆਣੇ ਤੋਂ ਆ 180 ਬੰਦੇ ਸਾਡੇ ਕਿੰਨੇ 50 ਕੱਡੇ ਲੈ ਚੋ ਕਿੱਥੇ ਨਹੀਂ ਤੇ ਅਸੀਂ ਜਾ ਕੇ ਸਿਮਰਣੀ ਦਾ ਰਸ ਸੇਮੋ ਵਾੜਾ ਹਮਾਚਲ ਚ ਨੌਕਰੀਆਂ ਜ਼ਮੀਨਾਂ ਦੂਰ ਦੀ ਗੱਤ ਆ ਜੀ ਪਰ ਆਪਾਂ ਕਹਾਂ ਲਾਇਨ ਨਾ ਗੁੰਨ ਆਪਾਂ ਨੂੰ ਕੀਆ ਆਪਾਂ ਜਮੀਨਾਂ ਚੂਨਾ ਵੇਚ ਕੇ ਬਾਹਰ ਜਾਣਾ ਤੇ ਕੁੜੀ ਪਾ ਆ ਗਏ ਲੈਟਸ ਆ ਜੀ ਆਪਾਂ ਦਾ ਬਾਹਰ ਤੇ ਤੇਰੀ ਆ ਕੁੜੀ ਆਪਾਂ ਨਾਲ ਬਣੀ ਦਫੀਲਾ ਨੂੰ ਬੋਧੀ ਛੋਟੀ ਸਕੂਲਾ ਚ ਮਾਰੀ ਜਾ ਰਹੀ ਆ ਕੈ ਸਾਲ ਹੋ ਗੇ ਲੜਦਾ 15 ਸਾਲ ਲੜਦਾ ਰਹਿਣਾ ਪਰਚੇ ਵੀ ਹੋਏ ਜੇਲ੍ਹਾਂ ਵੀ ਜਾਣਾ ਪਿਆ ਅੱਜ ਵੀ ਸਕੂਲਾ ਜਾ ਕੇ ਲੜਦੇ ਆ ਦੱਸੋ ਕੁਝ ਜਾ ਕੇ ਪਿੰਡ ਦੇ ਵਿੱਚੋਂ ਹੱਥ ਖੜਾ ਕਰੋ ਵੀ ਮੈਂ ਆਪਣੇ ਜਵਾਖਮਨ ਸਕੂਲ ਚ ਜਾਂਦਾ ਮੈਂ ਪਤਾ ਕਰਦਾ ਮਹੀਨੇ ਬਾਅਦ ਵੀ ਹਾਂ ਤਨਾ ਬਾਅਦ ਛੇ ਮਹੀਨਾ ਚਾਰ ਮਹੀਨਾ ਬਾਅਦ ਵੀ ਮੇਰੇ ਜਵਾਕ ਨੂੰ ਮੇਰਾ ਪੋਤਾ ਮੇਰੀ ਪੋਤੀ ਆ ਭਤੀਜਾ ਭਤੀਜੀ ਆ ਮੁੰਡਾ ਕੁੜੀ ਆ ਕਿਹੜੀ ਪੰਜਾਬੀ ਪੜਾਉਣੀਓ ਕਿਹੜਾ ਇਤਿਹਾਸ ਪੜਾਉਣੀਓ ਕਿਹੜੇ ਸਾਹਿਤ ਨਾਲ ਜੋੜਨ ਦੱਸੋ ਭਾਈ ਤੁਮ ਬਾ ਤੁਹਾਡੀ ਯਾਰ ਕਹਿੰਦੇ ਕਿੱਥੇ ਜਾਂਦੇ ਹੋ ਫਿਰ ਹੈਗੇ ਪ੍ਰਾਈਵੇਟ ਸਕੂਲ ਜਿਹੜੇ ਪੜਾਉਂਦੇ ਨੇ ਅਗਰੇਜ਼ੀ ਕੋਈ ਮਾਰੀ ਨਹੀਂ ਹਿੰਦੀ ਕੋਈ ਮਾਰੀ ਨਹੀਂ ਬੋਧੀ ਕੋਈ ਮਾਰੀ ਨਹੀਂ ਅਰਬੀ ਫ੍ਰੈਂਚ ਫਾਰਸੀ ਜਿਹੜੀ ਮਰਜ਼ੀ ਪੜ੍ਹ ਲਓ ਕੋਈ ਨਾ ਨਹੀਂ ਮਾਰਨ ਦਿੰਦੇ ਕਾਲਾ ਸੁੱਢੀ ਜੋ ਜਦੋਂ ਮਾਂ ਮਰ ਗਈ ਸੁੱਢੀ ਬੋਲੀ ਆਪਣੀ ਮਰ ਗਈ ਫਿਰ ਉਹਨੇ ਪੜੇ ਕੀ ਹੈ ਉਹ ਮੈਂ ਕਹਿੰਦਾ ਹੁਣਾਂ ਵੀ ਇੱਕ ਕਹਾਵਤ ਆ ਬਹੁਤ ਪੁਰਾਣੀ ਕਹਿੰਦਾ ਜੇ ਸੁੱਢੀ ਕੋਈ ਇੱਕ ਸਾਲ ਦੀ ਯੋਜਨਾ ਤਾਂ ਫਸਲ ਵਿੱਚ ਜੋ ਸਾਲ ਨੂੰ ਵੱਢ ਕੇ ਫੜ ਲੈ ਲਵੋਗੇ ਜੇ 100 ਸਾਲ ਦੀ ਯੋਜਨਾ ਰੁੱਖ ਲਾ ਲਓ ਜੇ 100 ਸਾਲ ਦੀ 500 ਸਾਲ ਦੀ ਯੋਜਨਾ ਸਕੀਮ ਆ ਕੋਈ ਕਾਬ ਨਸਲਾ ਤਿਆਰ ਕਰੋ ਜਿਹੜੇ ਸਕੂਲਾਂ ਦੇ ਸਾੜੇ ਮਸਲੇ ਤਿਆਰ ਹੁੰਦੇ ਨੇ ਉਥੇ ਕੋਈ ਜਿਹੜਾ ਨਾਫ ਦਾ ਕੋ ਕੱਚੀ ਨਾ ਮਸਲਾ ਪੱਕੀਆਂ ਹੋਈਆਂ ਤਿਆਰ ਹੋਣੇ ਕੋਈ ਵੀ ਲੈਣਾ ਦੇਣਾ ਨਹੀਂ ਸਾਨੂੰ ਲੀਟਰ ਕੋਈ ਜੇ ਲੀਡਖ ਲੈਣ ਫਿਰ ਉਹ ਸੱਦਾ ਜੇ ਭਰ ਭਰ ਟਰਾਲੀ ਦਾ ਭਰ ਭਰ ਗੱਡੀਆਂ ਭਰ ਭਰ ਟਰੱਕ ਬੱਸਾਂ ਤੁਰੇ ਜਾਂਦੇ ਹੁੰਦੇ ਸੋ ਭਾਈ ਬੇਹਿੰਤੀ ਨਹੀਂ ਆਹੀ ਆ ਆ ਪਾਣੀ ਵਾਲਾ ਮਸਲਾ ਤੁਹਾਡੇ ਪਿੰਡ ਦਾ ਉੱਠਿਆ ਸੀਗਾ ਜਦੋਂ ਗੱਲਬਾਤ ਸਾਹਮਣੇ ਆਈ ਤਾਂ ਤੁਹਾਡੇ ਪਿੰਡ ਜਾਏ ਆ ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਖੜਨ ਨੂੰ ਤਿਆਰ ਆ ਤੁਸੀਂ ਜਿਹੜੀ ਵੀ ਲੜਾਈ ਵਿੱਡੋਗੇ ਅਸੀਂ ਤਿਆਰ ਆ ਟੋਪੇ ਦਾ ਮਸਲਾ ਦੱਸਿਆ ਵੀ ਟੋਪਾ ਡੂੰਗਾ ਹੋ ਗਿਆ ਟੋਪੇ ਨਾਲ ਇਹ ਚੰ ਪਾਣੀ ਕਹਿੰਦੇ ਪਿੰਡ ਦਾ ਖਰਾਬ ਹੋ ਗਿਆ ਜਿਹਦੇ ਪੱਖ ਰਹੇ ਜੋਬਾ ਉਧੇ ਪਿੰਡ ਵਿੱਚ ਸੁਪਦਾ ਪਿਆ ਸੀ ਉਧੇ ਕਹਿੰਦੇ ਜਾ ਕੇ ਭਾਈ ਵੀਰ ਨੂੰ ਪਾਈ ਫਲਾ ਬੂੰਗਾ ਨਾਲ ਪਤੋ ਬ੍ਰਿੰਦ ਦੇ ਨਾਲ ਜਾ ਆ ਨਾਲ ਸੋਡੇ ਅਸੀਂ ਪਿੰਡ ਗਏ ਸੀਦੇ ਕੀ ਪਿੰਡ ਨਹੀਂ ਬਈ ਉਹ ਜਿੱਥੇ ਹਾਸਲਾ ਨਦੀ ਜਾਂਦੀ ਸੀ ਵੀ ਪਹਿਲਾਂ ਫਤੇਪੁਰ ਫਤੇਪੁਰ ਪਿੰਡ ਆ ਐ ਚੇਮੇ ਮਾਦਰੇ ਜਿਹੜੇ ਜਿਹੜੇ ਹਨ ਅੱਜ ਨੇੜੇ ਪਿੰਡ ਪੱਕੀ ਸੀ ਕਿੰਨਾ ਖੁੰਦਾ 7-8 ਕਿਲੋ ਮੀਟਰ ਉਹ ਸਾਰਾ ਜਿੰਨਾ ਉੱਥੇ ਸੈਂਕੜੇ ਫਿਕਟਰਾਂਾਂ ਲੱਗੀਆਂ ਉਹ ਸਾਰਾ ਉਹ ਥੱਲੇ ਪਾਣੀ ਪਾਈ ਜਾਂਦੇ ਆ ਉਹਦਾ ਵੀ ਅਸਰ ਹੋਇਆ ਉਹਦੇ ਕਰਕੇ ਜੇ ਪੰਜ ਸਾਡੇ ਪੱਤੋਂ ਸਾਰੇ ਖਰਾਬ ਹੋ ਗਏ ਪੱਤੋਂ ਤੇ ਕੋਈ ਅਸਰ ਨਹੀਂ ਹੋਈ ਕਰੀ ਗੱਲ ਨਹੀਂ ਬਾਈ ਅਸੀਂ ਤੁਹਾਡੇ ਨਾਲ ਆ ਜਿਹੜਾ ਵੀ ਰਾਇ ਤੁਸੀਂ ਲੜਾਉਂਗੇ ਜੇ ਤੁਸੀਂ ਦੱਸਿਆ ਬਾਈਆਂ ਨੇ ਕਿ ਅਸੀਂ ਪ੍ਰਸ਼ਾਸਨ ਤੱਕ ਗਏ ਪਹੁੰਚ ਕੀਤੀ ਪਰ ਕੁਝ ਸੁਣਵਾਈ ਨਹੀਂ ਹੋਈ ਸੁਣਵਾਈ ਐਂ ਹੋਣੀ ਬਾਈ ਜੇ ਪਾਰਟੇ ਰਹੋਗੇ ਠੀਕ ਆ ਤੁਹਾਡੇ ਦਾ ਪਾਰਟੀਆਂ ਸਾਨੂੰ ਮੁਬਾਰਕਾ ਦਿੱਸੇ ਮਰਜ਼ੀ ਜੁੜੇ ਲੋ ਇਹਨੂੰ ਮਾਰਦੀ ਵੋਟਾਂ ਪਾ ਰਹੇ ਪਰ ਇਸ ਮਸਲੇ ਦੇ ਉੱਤੇ ਇਹ ਸਾਂਝਾ ਮਸਲਾ ਹੈ ਪਿੰਡ ਨੂੰ ਬਚਾਉਣ ਦਾ ਮਸਲਾ ਹੈ ਵੀ ਸਾਡੀਆਂ ਖੁੱਖਾਂ ਬੰਜਰ ਹੋ ਜਾਣੀਆਂ ਨੇ ਸਾਡੀਆਂ ਬੱਚਨਾ ਬੀਬੀਆਂਾਂ ਦੀਆਂ ਖੁੜੀਆਂ ਦੀਆਂ ਸਾਡੀ ਧਰਤੀ ਦੇ ਬੰਜਰ ਹੋ ਜਾਣਾ